ਲਓ ਵੀ, welcome back ਜੀ ਆਇਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਅੱਜ ਆਪਣੇ ਕੋਲ ਜਿਹੜਾ ਵੀਡੀਓ ਹੈ ਨਾ, ਜਦੋਂ ਵੀ ਕੋਈ ਵਿਆਹ ਸ਼ਾਦੀ ਹੁੰਦੀ ਹੈ ਤੇ ਉਹਦੇ ਉੱਤੇ ਭੰਡ ਮਰਾਸੀ ਭਾਗ ਲੱਗੇ ਰਹਿਣ ਆ ਜਾਂਦੇ ਨੇ ਬਾਜਵਾ ਸਾਹਿਬ।
ਬਿਲਕੁਲ।
ਪਤਾ ਹੀ ਹੈ, ਤੇਰੀ ਖੈਰ। ਉਹ ਇੱਕ ਸੈਗਮੈਂਟ ਹੀ ਵਿੱਚ ਇਹੋ ਜਿਹਾ ਆ ਜਾਂਦਾ ਪੂਰੇ ਵਿਆਹ ਦੇ ਵਿੱਚ ਕਿ ਉਹਦਾ ਇੱਕ ਵੱਖਰਾ ਹੀ ਮਜ਼ਾ ਜਿਹੜਾ ਹੈ ਉਹ ਐਂਟਰਟੇਨਮੈਂਟ ਦਾ ਇੱਕ ਵੱਖਰਾ ਹੀ।
ਐਂਟਰਟੇਨਮੈਂਟ ਕਰਵਾਉਂਦੇ ਨੇ।
ਅੱਛਾ, ਇਹ ਆਉਂਦੇ ਵੀ ਬਿਨਾਂ ਬੁਲਾਏ ਨੇ?
ਬਿਨਾਂ ਬੁਲਾਏ ਹੁੰਦੇ ਨੇ।
ਬਿਨਾਂ ਬੁਲਾਏ ਆ?
ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਕਬੀਲੇ ਨੂੰ ਐਕਚੁਅਲੀ ਮਰਾਸੀ ਕਿਹਾ ਜਾਂਦਾ ਸਾਡੇ ਵਾਲੇ ਪਾਸੇ ਕਿ ਬਈ ਫਲਾਣੇ ਵਿਆਹ ਦੇ ਮਰਾਸੀ ਜਿਹੜੇ ਨੇ ਉਹ ਆਏ ਨੇ ਤੇ ਉਹ ਸ਼ੁਗਲ ਲਾਉਂਦੇ ਨੇ, ਕੋਈ ਜੁਗਤ ਮਾਰਨਗੇ ਕਿਸੇ ਨੂੰ, ਕਿ ਦੂਲ੍ਹੇ ਦੇ ਕਿਸੇ ਕਜ਼ਨ ਨੂੰ, ਚਾਚੇ ਨੂੰ, ਤਾਏ ਨੂੰ, ਫਲਾਣੇ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ।
ਕਿੱਥੇ ਵਿਆਹ ਵਾ।
ਤੇ ਲੇਕਿਨ ਕੀ ਕਿਸਾਨ ਮੋਰਚਾ ਲੱਗਾ ਦਿੱਲੀ ਦੇ ਵਿੱਚ, ਉੱਥੇ ਜਿਹੜਾ ਇਹ ਆਪਣਾ ਉਹਨਾਂ ਨੇ ਜਿਹੜਾ ਆਂਹਦੇ ਨੇ ਕਿ ਉੱਥੇ ਮਰਾਸੀ ਜਿਹੜੇ ਨੇ ਆ ਕੇ ਉਹਨਾਂ ਨੇ ਜਿਹੜਾ ਸ਼ੁਗਲ ਲਾਇਆ ਹੋਏਗਾ, ਮੈਨੂੰ ਲੱਗਦਾ ਸਰਕਾਰ ਨੂੰ, ਸੈਂਟਰਲ ਗੌਰਮਿੰਟ ਨੂੰ ਜਾਂ ਜਿਹੜੀ ਸਰਕਾਰ ਹੈ ਉਹਨੂੰ ਬੜੀਆਂ ਜੁਗਤਾਂ ਪੈਣ ਵਾਲੀਆਂ ਨੇ।
ਪੁੰਨਿਆ ਹੋਏਗਾ ਉਹਨਾਂ ਨੂੰ, ਹੈਂ?
ਹਾਂ, ਇਹੀ ਜ਼ਾਹਰ ਹੈ ਉੱਥੇ ਆ ਕੇ ਜਦੋਂ ਵਿਆਹ ਤੇ ਆਉਣਗੇ, ਦੂਲ੍ਹੇ ਦੇ ਰਿਸ਼ਤੇਦਾਰਾਂ ਨੂੰ ਪੈਂਦੀਆਂ ਨੇ ਜੁਗਤਾਂ, ਤੇ ਇੱਥੇ ਤੇ ਜ਼ਾਹਰ ਹੈ ਉਹਨਾਂ ਨੂੰ ਪੈਣੀਆਂ ਨੇ।
ਇੱਥੇ ਲਾਜ਼ਮੀ ਉਹਨਾਂ ਨੂੰ।
ਸਰਕਾਰ ਦੀ ਮਿੱਟੀ ਪਲੀਤ ਹੋਣੀ ਹੈ ਜਿਹਦੇ ਖਿਲਾਫ ਮੋਰਚਾ ਲੱਗਾ ਹੈ। ਤੇ ਚਲੋ ਵੇਖਨੇ ਆਂ ਜੀ ਇਹ ਆਪਾਂ ਕਾਮੇਡੀ ਐਟ ਕਿਸਾਨ ਮੋਰਚਾ ਵਿਦ ਮੈਸੇਜ। ਤੇ ਚਲੋ ਜੀ, ਪਲੇ ਕਰਦੇ ਆਂ ਅੱਜ ਦਾ ਇਹ ਵੀਡੀਓ ਆਪਾਂ।
ਮਰਾਸੀ, ਬਸ ਵੀ ਕਰ ਆ ਮਰਾਸੀਆ, ਬੱਲੇ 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 ਆ।
ਵੀ ਜਿੱਥੋਂ ਤੱਕ ਨਿਗਾਹ ਜਾਂਦੀ, ਲੋਕ ਹੀ ਲੋਕ ਬੈਠੇ ਨੇ। ਕੌਣ ਨੇ ਇਹ?
ਇੰਨਾ ਇਕੱਠ, ਲੈ ਤੈਨੂੰ ਨਹੀਂ ਪਤਾ?
ਮੈਨੂੰ ਨਹੀਂ ਪਤਾ ਕੌਣ ਨੇ। ਹਿੰਦੂ ਨੇ, ਮੁਸਲਮ ਨੇ, ਸਿੱਖ ਨੇ, ਈਸਾਈ ਨੇ।
ਮਾਈਕ ਤੇ ਬੋਲ।
ਹੁਣ ਆ ਰਹੀ ਹੈ ਜੀ?
ਹਾਂ।
2 ਮਿੰਟ ਵੇਟ ਕਰ ਲਓ ਮਾੜਾ ਜਿਹਾ।
ਹੈਲੋ।
ਅੱਛਾ, ਉਹਨਾਂ ਨੇ ਪੂਰਾ ਸਟੇਜ ਬਣਾਇਆ।
ਮਰਾਸੀਆ, ਤੇਰੀ ਤੇ ਆਵਾਜ਼ ਹੀ ਨਹੀਂ ਸੁਣਦੀ ਗੀ, ਤੂੰ ਕੀ ਮੋਦੀ ਨੂੰ ਹਿਲਾਏਂਗਾ?
ਨਾ, ਮਾਈਕ ਨਹੀਂ ਚੱਲਿਆ, ਹੁਣ ਮੈਂ ਕੀ ਕਰਾਂ?
ਆ ਚੱਲ ਬੋਲ। ਇਹ ਤੈਨੂੰ ਪਤਾ ਹੀ ਨਹੀਂ ਕੌਣ ਬੈਠਾ ਈ।
ਓ ਕੌਣ ਲੋਕ ਬੈਠੇ ਨੇ? ਹਿੰਦੂ ਨੇ, ਮੁਸਲਮ ਨੇ, ਸਿੱਖ ਨੇ, ਈਸਾਈ ਨੇ, ਕੌਣ ਨੇ ਇਹ?
ਓਏ, ਸਾਰੇ ਲੋਕ ਹੀ ਇਕੱਠੇ ਹੋ ਗਏ ਆ।
ਅੱਛਾ।
ਇਕੱਠੇ ਹੋ ਕੇ ਬੈਠੇ ਆ।
ਓਏ ਹੋਏ ਹੋਏ ਹੋਏ।
ਬਸ ਇਹਨਾਂ ਦਾ ਨਵਾਂ ਨਾਂ ਨਿਕਲਿਆ ਏ।
ਉਹ ਕਿਹੜਾ ਈ?
ਆ ਹੁਣੇ ਹੀ ਮਾਰਕੀਟ ਚ ਆਇਆ।
ਉਹ ਕਿਹੜਾ?
ਬਸ ਚਾਰ ਕੁ ਦਿਨ ਹੀ ਹੋਏ ਆ।
ਹੋਇਆ ਕਿਹੜਾ?
ਇਹ ਅੰਦੋਲਨ ਜੀਵੀ ਆ।
ਲਾਹਨਤ ਦੀ ਲਾਹਨਤ।
ਅਗਲੇ ਅੰਦੋਲਨ ਕਰਦੇ ਆ।
ਬਸ ਕਰ।
ਆਪਦੇ ਹੱਕ ਮੰਗਦੇ ਆ।
ਸਹੀ ਗੱਲ ਆ।
ਆਹੋ।
ਤੇ ਜਿਹੜੇ ਪਾਰਲੀਮੈਂਟ ਬੈਠੇ?
ਪਾਰਲੀਮੈਂਟ ਵਾਲੇ ਜੁਮਲਾ ਜੀਵੀ ਆ।
ਉਹ ਲੈ, ਉਹ ਕਿਉਂ?
ਅਗਲੇ ਜੁਮਲੇ ਛੱਡਦੇ ਆ, ਝੂਠ ਮਾਰਦੇ ਆ। ਉਹਨਾਂ ਦੇ ਪੱਲੇ ਹੀ ਕੀ ਆ?
ਸਹੀ ਗੱਲ ਆ। ਤੇ ਅਡਾਨੀ ਅੰਬਾਨੀ?
ਅਡਾਨੀ ਅੰਬਾਨੀ ਪਰਜੀਵੀ ਆ।
ਉਹ ਕਿਉਂ ਬਈ?
ਉਹ ਲੋਕਾਂ ਦੇ ਸਿਰ ਤੇ ਜਿਉਂਦੇ ਆ। ਹੋ ਜੇ ਇਹਨਾਂ ਨੂੰ ਪੈਰਾਲਾਈਜ਼, ਪੈ ਜੇ ਅਧਰੰਗ ਦਾ ਦੌਰਾ।
ਬਸ ਕਰ ਜਾ।
ਅਕਸ਼ੇ ਕੁਮਾਰ ਵਿਦੇਸ਼ ਜੀਵੀ ਆ। ਕੰਗਣਾ ਰਣੌਤ ਬਕਵਾਸ ਜੀਵੀ। ਅਗਲੀ ਬਕਵਾਸ ਕਰਦੀ, ਆਖੇ ਅਕਲ ਨਾ ਮੌਤ।
ਤੇ ਨਾਮ?
ਨਾਮ ਕੰਗਣਾ ਰਣੌਤ।
ਦੁਰ ਫਿੱਟੇ ਮੂੰਹ।
ਸੁਧੀਰ ਚੌਧਰੀ।
ਉਹ ਕੀ ਆ?
ਉਹ ਦਲਾਲ ਜੀਵੀ ਆ। ਅੰਜਨਾ ਓਮ ਕਸ਼ਯਪ।
ਉਹ ਕੀ ਆ?
ਉਹ ਗਦਾਰ ਜੀਵੀ ਆ।
ਤੇ ਬਾਬਾ ਰਾਮਦੇਵ?
ਬਾਬਾ ਰਾਮਦੇਵ ਸਲਵਾਰ ਜੀਵੀ ਆ। ਜਦੋਂ ਪੈਂਦੀਆਂ ਸਲਵਾਰ ਪਾ ਕੇ ਭੱਜਦਾ। ਹੁਣ ਵੀ ਐਈਂ ਭਜਾਉਣਾ ਏ।
ਸਹੀ ਗੱਲ ਆ।
ਓ ਮਰਾਸੀਆ, ਆ ਕਹਿੰਦੇ ਮੋਦੀ ਡਰਿਆ ਬੈਠਾ।
ਮੋਦੀ ਡਰਿਆ ਬੈਠਾ, ਲੋਕਾਂ ਦਾ ਇਕੱਠ ਵੇਖ।
میں کہیا ڈر گیا۔
ڈر گیا بیبیاں دا حوصلے ویکھ کے۔
اوہ گھبرا گیا۔
اوہ گھبرایا کاہتوں؟
اندر ای بیٹھا سوچی جاندا۔
کی سوچی جاندا؟
اوہ ایہی سوچ سوچ ڈری جاندا، جنہاں دے کچھہرے ایڈے ایڈے، اوہناں دے حوصلے کڈے کڈے ہونے آ۔ پتندراں نے سڑکاں تے سکا تے، ہلے چادرے نہیں سکائے۔
صحیح گل۔
اوہ باہلے وڈے آ۔ مودی دے ساہ سک جانے۔ اندروں ای من کی بات کردا، کم دی گل کردا ای کوئی نہیں۔ او مراسیا، او میں پچھے جیہے دیکھیا۔
کی دیکھیا؟
پنجاب چ ٹریکٹر ای ٹریکٹر، واہ واہ۔
واہ بئی واہ، پنجاب توں لے کے دلی تک ٹریکٹر ای ਟਰੈਕਟਰ کرتے۔
ایہہ کسان چلے کتھے سی؟
نہ تینوں نہیں پتا؟
دس دے۔
اوئے 26 تریک نوں اک سفل ریلی نکلی آ۔
آہا ہا ہا۔
واہ بئی واہ بئی واہ، کیا دلی دے لوکاں نے پھل ورھا کے، لنگر لا کے لوکاں دا سواگت کیتا۔
او میں تے اینے ٹریکٹر دیکھ کے کجھ ہور ای سمجھیا۔
کی سمجھیا؟
مینوں پئے بھلیکھے۔
کیہڑے بھلیکھے؟
ڈبل بھلیکھے۔
پئے کیہڑے؟
میں کہیا کتے کسان دلی واہن چلے آ۔ کہندے پارلیمنٹ پدھری کرنی، جھونا کہندے اوتھے لاؤنا۔ ساری دھرتی ساڈی آ، جتھے مرضی لا دیو۔
صحیح گل آ۔
تھوڑے جیہے چول یوپی بھیجنے آ۔
اوہ کیوں؟
یوگی کھا لوگا۔ ایہناں نے سارے ملک نوں کھوایا۔ ایہہ مودی ہونی وی ایہناں دا ای کھاندے آ۔
یوگی کڑوگی۔
آپ محلاں چ بیٹھے آ۔ آہ 3 مہینے ہو گئے ٹھنڈ چ بیٹھے۔ ایہناں نوں شرم نہیں آؤندی۔ ایہناں دی گل سنو۔ پتندر ایتھے بہائے آ۔ مراسیا۔
آہا۔
آہ دیکھ لے بئی۔
آہا۔
ایہناں توں ویل پھڑ اوئے بابا۔
او لعنتیا، آپاں ویلاں لین نہیں جے آئے ایتھے۔
ہاں۔
ایہہ نا، ایہہ ویل پتا کیہڑی اے؟
ہاں جی۔
ایہہ ویل اے کسانی دی ویل۔
ایہہ کسانی دی ویل اے۔
ویل جی ویل، کسانی دی ویل۔
آہا، رنگ بھاگ لاویں، کسانی ودھدی پھلدی جاوے۔ اے مراسیا، آپاں ہن ایہناں توں اج نہیں ویلاں لینیاں۔
نہ نہ، آپاں سنگھرش چ حصہ پاؤن آئے، آپاں ویلاں لین نہیں۔
آ جدوں ایہہ جت گئے اودوں ویلاں لواں گے۔
اودوں ویلاں لواں گے۔
اوئے ہن تاں آپاں ایہناں دا ساتھ دینا۔
صحیح۔
دیکھ لو وی جیہڑی میں پہلی گل آکھی اے۔
آہو۔
جدوں بابے نانک نے ہل واہیا۔
جدوں بابے نے ہل واہیا۔
ساڈا بابا مردانہ سیگا نا نال۔
اودوں ساڈا باپو نال رہیا۔
ہاں، تے ہن اسیں وی تہاڈے نال ای آں۔
صحیح گل آ۔
دیکھ لے وی کساناں دے موڈھے نال موڈھا ساریاں نے لاتا۔
صحیح گل آ، ساریاں نے۔
مراسیاں نے وی لاتا۔
صحیح گل آ۔
او یوپی نے موڈھا لاتا۔
آہو۔
ہریانے نے موڈھا لاتا۔
تے پنجاب سرکار؟
دیش دے سارے کساناں نے لاتا۔
تے پنجاب سرکار؟
پنجاب دی سرکار نہیں موڈھا لا سکدی۔
ہلو کیوں وی؟
میں کہیا کانگریس سرکار نے موڈھا لاؤنا ای نہیں۔
لاؤنا کاہتوں نہیں؟
اوہناں توں موڈھا لگنا ای نہیں۔
لگنا کاہتوں نہیں؟
فریدکوٹ والے محمد سنگھ دا موڈھا اتریا ایہہ۔ اوہ پہلاں چڑھاؤنا پینا۔
صحیح کر جا۔
فیر کتے جا کے لگو۔
صحیح گل آ۔
اوہدی تاں پارلیمنٹ اکھ ای لگدی۔
صحیح گل آ۔
موڈھا موڈھا گھٹ ای لگدا۔ او پتندرا، کم تاں توں کوئی کرنا نہیں۔
صحیح گل آ۔
گھٹو گھٹ گانا ای کر لا، ہور تاں توں کوئی کر نہیں سکدا۔ او مراسیا، دیکھ لے وی سارا کجھ پرائیویٹ کری جاندے آ۔
صحیح گل آ وی سارا کجھ پرائیویٹ کرن تے لگے ہوئے آ۔
آہ سڑکاں پرائیویٹ کرتیاں۔
آہو۔
آہ بینکاں پرائیویٹ کر
بینکاں پرائیویٹ، ریلاں پرائیویٹ۔
آہو۔
تے سرکاری کی؟
سرکاری بہت تھوڑیاں چیزاں۔
اوہ کیہڑیاں؟
ایہناں دیاں آپدیاں۔
اوہ کیہڑیاں؟
بس سیمت۔
اوہ دس وی دے۔
گھریلو چیزاں سرکاری۔
اوہ دس دے۔
جی ٹی وی سرکاری، آر بھارت سرکاری، انجنا اوم کشیپ سرکاری، مودی سرکاری، سدھیر چودھری سرکاری، باقی کہندے سارا کجھ پرائیویٹ کرنا۔ ویچن نوں پھردے۔
صحیح گل۔
آہ ویچن دیندے آ۔
صحیح گل۔
او رولا کاہدا؟
او رولا تینوں نہیں پتا؟
ایہہ اینا لوک ورودھ کری جاندے آ۔
لوک ورودھ کری ਜਾਂਦੇ ਆ, تن ਕਾਨੂੰਨ ਪਾਸ ਹੋ ਗਏ ਵੀ ਕਹਿੰਦੇ ਕਾਲੇ ਕਾਨੂੰਨ।
ਕਾਲੇ ਕਾਨੂੰਨ?
ਆਹੋ।
ਕਿੰਨੇ ਕੁ ਕਾਲੇ?
ਬਹੁਤ ਜ਼ਿਆਦੇ ਕਾਲੇ।
ਦੱਸ ਦੇ।
ਉਹ ਬਹੁਤ ਜ਼ਿਆਦੇ ਕਾਲੇ।
ਬਹੁਤ ਕਿੰਨੇ ਕਾਲੇ?
ਲਾ ਲਾ ਹਿਸਾਬ ਵੀ ਤੇਰੇ ਤੋਂ ਵੀ ਵੱਧ ਕਾਲੇ।
ਫੇਰ ਤੇ ਇਹਨਾਂ ਦਾ ਵਿਰੋਧ ਹੀ ਬਣਦਾ ਹੈ। ਮੇਰਾ ਵੀ ਲੋਕੀ ਵਿਰੋਧ ਹੀ ਕਰਦੇ ਆ। ਮੈਨੂੰ ਵੀ ਕੋਈ ਵੜਨ ਨਹੀਂ ਦਿੰਦਾ, ਧੱਕੇ ਦੇ ਕੇ ਕੱਢ ਦਿੰਦੇ ਆ। ਕਾਨੂੰਨ ਵੀ ਤੁਸੀਂ ਕੱਢਣੇ ਹੀ ਆ, ਨਹੀਂ ਔਖੇ ਹੋਵਾਂਗੇ। ਓ ਮਰਾਸੀਆ, ਪਿੱਛੇ ਜਿਹੇ ਬਿਮਾਰੀ ਆ ਗਈ।
ਤੈਨੂੰ ਨਹੀਂ ਪਤਾ। ਉਹ ਲਾਹਨਤੀਆ, ਤੈਨੂੰ ਪਤਾ ਇਹਨਾਂ ਕਾਨੂੰਨਾਂ 'ਚ ਕੀ ਲਿਖਿਆ?
ਕੀ ਲਿਖਤਾ?
ਉਹ ਇਹਨਾਂ ਕਾਨੂੰਨਾਂ 'ਚ ਲਿਖਿਆ ਵੀ ਆਹ ਜਿਹੜੇ ਕਿਸਾਨ ਇੱਥੇ ਇਕੱਠੇ ਹੋਏ ਬੈਠੇ, ਇਹਨਾਂ ਦੀਆਂ ਜ਼ਮੀਨਾਂ ਦੱਬ ਲੈਣਗੇ।
ਓਏ, ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਕੋਈ ਦੱਬ ਸਕਦਾ।
ਹਲੋ, ਕਿਉਂ?
ਇਹਨਾਂ ਨੂੰ ਕੌਣ ਦੱਬ ਲੂ?
ਉਹ ਕਿਉਂ?
ਇਹ ਦੱਬੇ ਹੀ ਨਹੀਂ ਜਾਣੇ।
ਦੱਬੇ ਕਾਹਤੋਂ ਨਹੀਂ ਜਾਣੇ?
ਤੂੰ ਗਾਣਾ ਨਹੀਂ ਸੁਣਿਆ?
ਕਿਹੜਾ ਗਾਣਾ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਆ? ਇਹ ਕਿਤੇ ਦੱਬਦੇ ਆ?
ਸਹੀ ਗੱਲ ਆ।
ਇਹਨਾਂ ਨੇ ਪਹਿਲਾਂ ਮੁਗਲ ਭਜਾਏ ਆ।
ਸਹੀ ਗੱਲ ਆ।
ਫਿਰ ਅੰਗਰੇਜ਼ ਦਵੱਲੇ ਆ। ਮੋਦੀ ਸ਼ੋਦੀ ਕੀ ਚੀਜ਼ ਆ?
ਸ਼ਾਬਾਸ਼।
ਓ ਮਰਾਸੀਆ, ਬਿਮਾਰੀ ਆ ਗਈ ਪਿੱਛੇ ਜਿਹੇ।
ਉਹ ਬਿਮਾਰੀ ਫੈਲ ਗਈ, ਕਹਿੰਦੇ ਵੀ ਲੋਕਾਂ ਨੂੰ ਘਰਾਂ 'ਚ ਬੰਦ ਕਰਤਾ।
ਆ ਬੜੀ ਖਤਰਨਾਕ ਬਿਮਾਰੀ।
ਬਹੁਤ ਘਾਤਕ ਬਿਮਾਰੀ ਆ।
ਓਏ, ਘਾਤਕ ਦਾ ਨਾਂ ਨਾ ਲੈ।
ਲਓ, ਕਿਉਂ?
ਮੇਰੇ ਕੋਲੇ ਨਾ ਘਾਤਕ ਦਾ ਨਾਂ ਨਾ ਲੈ।
ਉਹ ਕਾਹਤੋਂ ਬਈ?
ਇਹ ਘਾਤਕ ਵਾਲਾ ਬੰਦਾ ਹੀ ਚਵਲ ਆ। ਇਹ ਫਿਲਮਾਂ 'ਚ ਹੀ ਨਲਕੇ ਪੱਟਦਾ ਏ। ਊਂ ਤਾਂ ਪੰਜਾਬ ਵਾਲਿਆਂ ਦੀ ਮਿੱਟੀ ਪਟਾ ਗਿਆ। ਗੱਲ ਸੰਨੀ ਦਿਓਲ ਦੀ ਕਰਦਾ, ਸਮਝ ਤਾਂ ਗਏ ਹੋਵੋਗੇ। ਇਹਨਾਂ ਦਾ ਸਾਰਾ ਟੱਬਰ ਹੀ ਵਿਕਾਊ ਆ। ਪਹਿਲਾਂ ਇਹਨਾਂ ਦਾ ਬੁੜ੍ਹਾ BJP 'ਚ ਸੀ, ਫਿਰ ਬੁੜ੍ਹੀ ਗਈ ਐ, ਹੁਣ ਇਹ ਆਪ ਐ, ਸਾਰੇ ਹੀ ਸੇਲ ਤੇ ਆ। ਕਹਿੰਦਾ ਹੱਥ ਮੇਰਾ 2.5 ਕਿਲੋ ਦਾ, ਹੌਸਲਾ 200 ਗ੍ਰਾਮ ਨਹੀਂ।
ਹੌਸਲਾ?
ਬਸ ਬੰਬੇ ਬੈਠਾ।
ਉਹ ਬਸ ਕਰ।
ਪੰਜਾਬ ਆਉਂਦਾ ਹੀ ਨਹੀਂ। ਆਹ ਗੁਰਦਾਸਪੁਰ ਵਾਲਿਆਂ ਨੇ ਕੱਲ੍ਹ ਦੇ ਤਾ ਨੂਣ।
ਉਹ ਕਿਵੇਂ?
ਇੱਕ ਵੀ ਸੀਟ ਨਹੀਂ ਮਿਲੀ ਗੀ। MP ਉੱਥੋਂ ਬਣਿਆ ਵਾ, BJP ਵਾਲੇ ਦਵੱਲੇ ਅਗਲੇ। ਓ ਮਰਾਸੀਆ।
ਓ ਲਾਹਨਤੀਆ।
ਹਾਂ।
ਨਹੀਂ, ਕਲੈਪ ਬਣਦਾ
ਓ ਲਾਹਨਤੀਆ, ਤੈਨੂੰ ਪਤਾ?
ਹਾਂ।
ਆਹ ਜਿਹੜੀ ਬਿਮਾਰੀ ਫੈਲ ਗਈ, ਇਹਦਾ ਕੋਈ ਇਲਾਜ ਨਹੀਂ ਲੱਭਿਆ।
ਉਹ ਲੋਕਾਂ ਨੂੰ ਕਹਿੰਦੇ ਘਰਾਂ 'ਚ ਵੜ ਜਾਓ।
ਘਰਾਂ 'ਚ ਵੜ ਜਾਓ।
ਆਹੋ।
ਭੁੱਖੇ ਮਰ ਗਏ ਲੋਕ।
ਆਹ ਦੂਰੀਆਂ ਬਣਾ ਲਓ ਕਹਿੰਦੇ।
ਦੂਰੀਆਂ ਬਣਾ ਕੇ ਰੱਖੋ, ਕਹਿੰਦੇ ਵੀ ਕੀਪ ਡਿਸਟੈਂਸ।
ਅਸੀਂ ਡਿਸਟੈਂਸ ਕੀਪ ਕੀਤਾ।
ਉਹ ਕਿਵੇਂ?
ਸਕੀਮ ਨਾਲ।
ਲਾਈ ਕਿਵੇਂ ਸਕੀਮ?
ਮੈਂ ਕਿਹਾ ਸਕੀਮ ਲਾ ਲਈ, ਅਸੀਂ ਦੂਰੀਆਂ ਬਣਾਈਆਂ।
ਉਹ ਇਹਨਾਂ ਨੂੰ ਵੀ ਦੱਸ ਦੇ।
ਉਹ ਭਾਵੇਂ ਸਾਡਾ ਟੱਬਰ 18 ਜੀਆਂ ਦਾ, ਆਹੋ, ਪਰ ਦੂਰੀਆਂ ਬਣਾਈਆਂ।
ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ। ਅੱਛਾ।
ਓਏ, ਅਸੀਂ ਦੂਰੀਆਂ ਬਣਾਈਆਂ।
ਬਣਾਈ ਕਿਵੇਂ?
ਬਾਪੂ ਬਨੇਰੇ ਤੇ ਬਹਾਤਾ, ਗਵਾਂਢਣਾਂ ਨੂੰ ਇਸ਼ਾਰੇ ਕਰਦਾ, ਅਗਲੇ ਲਾਂਭੇ ਦਿੰਦੇ ਆ। ਬੇਬੇ ਪੱਖੇ ਨਾਲ ਬੰਨ੍ਹਤੀ।
ਬਸ ਕਰ ਜਾ।
6500 ਕਿਲੋਮੀਟਰ ਚੱਲ ਗਈ।
ਤੇ ਵੱਡਾ ਬਾਪੂ?
ਵੱਡੇ ਬਾਪੂ ਦਾ ਮੰਜਾ ਬਾਹਰ ਚ।
ਤੇ ਜਦੋਂ ਪੁਲਿਸ ਆਉਂਦੀ ਆ?
ਜਦੋਂ ਪੁਲਿਸ ਆ ਜੇ, ਉਦੋਂ ਅੰਦਰ ਕਰ ਲਈਦਾ। ਅਸੀਂ ਕੰਮ ਲੱਗੇ ਹੋਏ, ਬਾਪੂ ਦੇ ਝੂਟੇ ਮਾਰਦੇ ਆ।
ਸਹੀ ਗੱਲ ਆ।
ਸਾਡੀ ਭੱਜ ਦੌੜ ਆ। ਵਰਜ਼ਿਸ਼ ਚੰਗੀ ਹੋ ਜਾਂਦੀ। ਓ ਮਰਾਸੀਆ।
ਓ ਲਾਹਨਤੀਆ, ਕਹਿੰਦੇ ਬਿਮਾਰੀ ਦਾ ਇਲਾਜ ਨਹੀਂ
ਓਏ, ਲੋਕਾਂ ਦੇ ਕਾਰੋਬਾਰ ਠੱਪ ਹੋਏ।
ਕਾਰੋਬਾਰ ਠੱਪ ਹੋ ਗਏ।
ਲੋਕ ਭੁੱਖੇ ਮਰ ਗਏ।
ਭੁੱਖੇ ਮਰ ਗਏ।
ਸਾਨੂੰ ਨਹੀਂ ਫਰਕ ਪਿਆ।
ਹਲੋ, ਕਿਉਂ?
ਸਾਨੂੰ ਪਿਆ ਹੀ ਨਹੀਂ।
ਉਹ ਕਾਹਤੋਂ ਨਹੀਂ ਪਿਆ?
ਅਸੀਂ ਖਾਨਦਾਨੀ ਮਰਾਸੀ।
ਤੁਸੀਂ ਖਾਨਦਾਨੀ ਮਰਾਸੀ ਆ।
ਓਏ, ਅਸੀਂ ਮੰਗ ਕੇ ਖਾਂਦੇ ਆ।
ਆਹੋ।
ਲਾਕਡਾਊਨ ਤੋਂ ਪਹਿਲਾਂ ਅਸੀਂ ਮੰਗ ਕੇ ਖਾਂਦੇ ਸੀ।
ਤੇ ਲਾਕਡਾਊਨ?
ਲਾਕਡਾਊਨ 'ਚ ਲੋਕੀ ਘਰੇ ਦੇ ਜਾਂਦੇ ਸੀ, ਨਾਲੇ ਫੋਟੋ ਖਿੱਚ ਜਾਂਦੇ ਸੀ, ਬਾਅਦ 'ਚ ਫੇਸਬੁੱਕ ਤੇ ਪਾਉਂਦੇ ਸੀ। ਇੱਕ ਕਮੈਂਟ ਅਸੀਂ ਕਰਦੇ ਸੀ, ਓਏ ਆਹ ਤਾਂ ਅਸੀਂ ਖੜ੍ਹੇ ਆ, ਚਾਰ ਫੁੱਲ ਗੋਭੀ ਦੇ ਆ, ਜਿਹੜੇ ਅਗਲੇ ਦੇ ਕੇ ਗਏ ਸੀ।
ਸ਼ਾਮ ਨੂੰ ਉਹਨਾਂ ਨੂੰ ਹੀ ਤੜਕਾ ਲਾਈਦਾ।
ਲਾਹਨਤੀਆ।
ਓਏ, ਬਿਮਾਰੀ ਦਾ ਇਲਾਜ ਨਹੀਂ ਲੱਭਿਆ।
ਲਾਹਨਤੀਆ, ਇਹ ਬਿਮਾਰੀ ਦਾ ਇਲਾਜ ਨਹੀਂ ਲੱਭਿਆ। ਕਹਿੰਦੇ ਵੀ ਇਹ ਬਿਮਾਰੀ ਦਾ ਇਲਾਜ ਲੱਭਣ ਚ ਸਭ ਫੇਲ ਹੋ ਗਏ।
ਉਹ ਸਭ ਫੇਲ।
ਆਹੋ।
ਅਮਰੀਕਾ ਇਲਾਜ ਲੱਭਣ ਚ fail.
Canada fail.
Japan fail, France fail, Pakistan fail.
ਤੇ ਇੰਡੀਆ ਵਾਲੇ?
ਇੰਡੀਆ ਵਾਲਿਆਂ ਨੇ ਤਰੀਕਾ ਲੱਭਿਆ।
ਹਲੋ, ਕਿਵੇਂ?
ਮੈਂ ਕਿਹਾ ਤਰੀਕਾ ਲੱਭ ਲਿਆ।
ਉਹ ਲੱਭਿਆ ਕਿਵੇਂ?
ਸਿਆਣਾ ਪ੍ਰਧਾਨ ਮੰਤਰੀ।
ਕੀ ਕਹਿੰਦਾ?
ਸਿਆਣੀ ਚਵਲ ਮਾਰ ਕੇ ਗਿਆ।
ਆਹ, ਚਵਲਾਂ ਹੀ ਮਾਰਦਾ।
ਲੋਕਾਂ ਨੂੰ ਕਹਿੰਦਾ ਘਰਾਂ ਚੋਂ ਬਾਹਰ ਆ ਜਾਓ।
ਉਹ ਘਰਾਂ ਚੋਂ ਬਾਹਰ ਆ ਜਾਓ।
ਛੱਤਾਂ ਤੇ ਚੜ੍ਹ ਜਾਓ।
ਕੋਠਿਆਂ ਤੇ ਚੜ੍ਹ ਜਾਓ।
ਦਰਵਾਜ਼ਿਆਂ 'ਚ ਖੜ੍ਹ ਜਾਓ।
ਕਰਨਾ ਕੀ ਹੈ?
ਭਾਂਡੇ ਹੀ ਖੜਕਾਉਣੇ ਆ, ਰੌਲਾ ਹੀ ਪਾਈ ਚੱਲੋ, ਚੀਕਾਂ ਹੀ ਮਾਰੀ ਚੱਲੋ, ਕਰੋਨਾ ਬੋਲਾ ਕਰ ਦਿਓ। ਇੱਥੇ ਲੈਣ ਕੀ ਆਇਆ? ਬਸ ਕੰਧਾਂ 'ਚ ਹੀ ਵੱਜੀ ਦਾ। ਉਹ ਤੇਰੀ ਕੋਈ ਕਸਰ ਹੈ? ਇੱਥੇ ਅਸੀਂ ਹੈਗੇ ਤਾਂ ਹੈ ਲੋਕਾਂ ਦਾ ਬੇੜਾ ਗਰਕ ਕਰਨ ਨੂੰ। ਕਰੋਨਾ ਦਾ ਤਾਂ ਨਾਂ ਹੀ ਆ। ਇਹ ਵੱਡੀਆਂ ਬਿਮਾਰੀਆਂ ਇਹ ਬੈਠੀਆਂ ਪਾਰਲੀਮੈਂਟ। ਓ ਮਰਾਸੀਆ।
ਆਹਾ, ਉਹ ਤੈਨੂੰ ਨਹੀਂ ਪਤਾ ਰਿਹਾ, ਕੱਲ੍ਹ ਤੂੰ ਰੌਲਾ ਜਿਹਾ ਪਾਈ।
ਆ ਜਿਹਦੇ ਕਹਿੰਦੇ ਆ ਛਿਕਲੀ ਜਿਹੀ ਪਾਈ ਨਹੀਂ, ਉਹ ਤੇ ਕੇਸ ਕਰ ਦਿੰਦੇ ਆ।
ਓਏ, ਉਹਦੇ ਤੇ ਕੇਸ ਪਾ ਦਿੰਦੇ, ਜਿਹਦੇ ਮਾਸਕ ਨਹੀਂ ਪਾਇਆ ਕਹਿੰਦੇ ਉੱਤੇ ਕੇਸ ਪਾ ਦਿੰਦੇ ਆ।
ਓਏ, ਕਾਹਦਾ ਕੇਸ ਪਾਉਂਦੇ? ਕੇਸ ਤੇ ਕੇਰਾਂ ਮੈਂ ਲੜੇ।
ਅੱਛਾ, ਤੁਸੀਂ ਕੇਸ ਲੜੇ?
ਓ ਸਾਡੇ ਦਾਦੇ ਪੁਰਖੇ ਵਕੀਲ ਤੋਂ ਲੱਗੇ ਸੀ ਹਾਈ ਕੋਰਟ 'ਚ।
ਅੱਛਾ, ਤੁਹਾਡੇ ਦਾਦੇ ਪੁਰਖੇ ਹਾਈ ਕੋਰਟ 'ਚ ਵਕੀਲ ਲੱਗੇ?
ਓਏ, ਵਕੀਲ ਨਹੀਂ ਲੱਗੇ ਸੀ, ਉਹ ਝਾੜੂ ਪੋਚਾ ਹੀ ਕਰਦੇ ਸੀ।
ਵਕੀਲ ਤੂੰ ਲੱਗਿਆ?
ਵਕੀਲ ਮੈਂ ਲੱਗਿਆ।
ਅੱਛਾ, ਫੇਰ?
ਮੇਰੇ ਕੋਲ ਇੱਕ ਬੰਦਾ ਆ ਗਿਆ।
ਕੀ ਕਹਿੰਦਾ?
ਮੈਨੂੰ ਕਹਿੰਦਾ ਵੀ ਆਹ ਆਪਣਾ ਕੇਸ ਲੜਨਾ ਹੈ।
ਕੇਸ ਲੜਨਾ।
ਭਾਈ ਦਾ ਕੇਸ ਹੈ।
ਆਹਾ।
ਮੈਂ ਕਿਹਾ ਜੀ ਲੜ ਲਾਂਗੇ।
ਅੱਛਾ, ਭਾਈ ਤੋਂ ਕੀ ਹੋਇਆ?
ਮੈਂ ਉਹਦੇ ਕਾਗਜ਼ ਪੱਤਰ ਦੇਖੇ।
ਕੀ ਹੋਇਆ ਭਾਈ?
ਮੈਂ ਉਹਦੀਆਂ ਫਾਈਲਾਂ ਵੇਖ ਲਈਆਂ ਤੇ ਉਹਦੇ ਭਰਾ ਤੋਂ ਹੋਇਆ ਸੀ ਕਤਲ।
ਓਏ ਹੋਏ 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 ਹੋਏ, ਫੇਰ?
ਕਤਲ ਦਾ ਕੇਸ ਸੀ।
ਕਤਲ ਕੇਸ ਹੈ।
ਮੈਂ ਕਿਹਾ ਜੀ ਕੇਸ ਲੜ ਲਾਂਗੇ।
ਅੱਛਾ, ਫੇਰ?
ਮੈਂ ਉਹਨੂੰ ਫੀਸ ਦੱਸਤੀ।
ਦੱਸੀ ਕਿੰਨੀ?
5000।
ਓਏ ਹੋਏ, ਵੀ ਇੰਨੇ ਰੁਪਈਏ?
ਉਹ ਥੋੜੇ ਦੱਸ ਬੈਠਾ।
ਓਏ ਹੋਏ, ਫੇਰ?
ਉਹਨੇ ਕਿਹਾ ਜਿਹਨੇ 5000 ਮੰਗਿਆ ਕਿਤੇ ਫਸਾ ਹੀ ਨਾ ਦੇਵੇ।
ਸਹੀ ਗੱਲ ਆ, ਜਿਹਨੇ 5000 ਮੰਗਿਆ ਉਹ ਫਸਾ ਦੂਗਾ।
ਆਹੋ, ਤੇ ਉਹਨੇ ਵੱਡਾ ਵਕੀਲ ਕਰ ਲਿਆ ਲੱਖ ਰੁਪਈਏ 'ਚ।
ਲੱਖ ਰੁਪਈਏ 'ਚ ਗੱਲ ਹੋ ਗਈ ਆ, ਭਾਈ ਦਾ ਮਸਲਾ ਹੈ।
ਉਹਦਾ ਦਿਲ ਉੱਥੇ ਵੀ ਨਹੀਂ ਖੜਿਆ।
ਹਲਾ ਫੇਰ?
ਤੀਜਾ ਵਕੀਲ ਜਾ ਕੀਤਾ 1.5 ਲੱਖ 'ਚ।
1.5 ਲੱਖ 'ਚ ਗੱਲ ਹੋ ਗਈ ਆ, ਕਤਲ ਦਾ ਕੇਸ ਆ, ਭਾਈ ਦਾ ਮਸਲਾ ਹੈ।
ਆ ਫਿਰ ਉਹੀ ਬੰਦਾ ਮੈਨੂੰ ਡੇਢ ਕੁ ਮਹੀਨੇ ਬਾਅਦ ਕਚਹਿਰੀਆਂ 'ਚ ਮਿਲਿਆ।
ਕੀ ਕਹਿੰਦਾ?
ਮੈਂ ਉਹਨੂੰ ਪੁੱਛ ਲਿਆ।
ਕੀ ਪੁੱਛਿਆ?
ਮੈਂ ਕਿਹਾ ਬਾਈ ਜੀ, ਤੁਹਾਡੇ ਭਰਾ ਦੇ ਕੇਸ ਦਾ ਕੀ ਹੋਇਆ?
ਉਹ ਕੀ ਕਹਿੰਦਾ?
ਕਹਿੰਦਾ ਵਕੀਲ ਸਾਹਿਬ, ਅਸੀਂ ਕੇਸ ਹਾਰ ਗਏ।
ਹਲਾ ਫੇਰ?
ਭਰਾ ਨੂੰ ਹੋ ਗਈ ਫਾਂਸੀ।
ਤੂੰ ਕੀ ਕਿਹਾ?
ਮੈਂ ਕਿਹਾ ਤੇਰਾ ਆਹ ਕੰਮ ਮੈਂ 5000 ਚ ਕਰਾਉਂਦਾ ਸੀ, ਤੂੰ ਕਿਹੜਾ ਮੰਨੀ ਐ? ਘੱਟੋ ਘੱਟ ਪੈਸੇ ਤਾਂ ਬਚਾਉਂਦਾ। ਭਰਾ ਤੇਰਾ ਮੈਥੋਂ ਨਹੀਂ ਬਚਣਾ ਸੀ, ਹੋਰ ਕੀ ਐ?
ਉਧਰ ਫਿੱਟੇ ਮੂੰਹ ਲਾਹਨਤੀਆ, ਕੱਲ੍ਹ ਰੌਲਾ ਜਿਹਾ ਪਾਈ ਬੈਠਾ ਸੀ ਭਰਜਾਈ ਨਾਲ, ਕੀ ਗੱਲ ਹੋ ਗਈ?
ਓਏ, ਭਰਜਾਈ ਤੇਰੀ ਕਹਿੰਦੀ ਮੈਨੂੰ ਕਿਤੇ ਘੁਮਾ ਲਿਆ।
ਹੱਦ ਹੈ ਯਾਰ।
ਯਾਰ, ਅਖੀਰ ਨੰਬਰ 1 ਹੈ।
ਸਹੀ ਹੈ, ਜਿਹੜਾ ਕੰਮ ਤੂੰ 1.5 ਲੱਖ 'ਚ ਫਾਂਸੀ ਦਵਾਈ ਹੈ, ਭਰਾ ਨੂੰ ਮੈਂ 5000 'ਚ ਕਰਾ ਦੇਣਾ ਸੀ। ਦਵਾਣੀ ਤੇ ਫਾਂਸੀ ਸੀ।
ਤੇਰਾ ਮੈਂ
5000 'ਚ ਕਰਾ ਦੇਣਾ ਸੀ।
ਤੇ ਆ ਵੀ ਜ਼ਾਇਆ ਕਰਾਇਆ।
ਯਾਰ।
ਹਾਂ, ਤੇ ਕਰਵਾ ਵੀ ਪਹਿਲੀ ਪੇਸ਼ੀ ਤੇ ਦੇਣਾ ਸੀ। ਇੰਨਾ ਟਾਈਮ ਇੰਨਾ ਖੱਜਲ ਵੀ ਨਹੀਂ ਸੀ ਹੋਣਾ।
ਮੈਂ ਘੁਮਾ ਲਿਆਂਦੀ।
ਘੁਮਾ ਕੇ ਕਿੱਥੇ?
ਕਹਿੰਦੀ ਮਹਿੰਗੀ ਥਾਂ ਤੇ ਘੁੰਮਣਾ ਹੈ।
ਤੂੰ ਕਿੱਥੇ ਲੈ ਗਿਆ?
ਮਹਿੰਗੀ ਥਾਂ ਘੁਮਾਤੀ।
ਠੀਕ ਹੈ।
ਮੈਂ ਕਿਹਾ ਵੱਧ ਮਹਿੰਗੀ ਥਾਂ।
ਕੈਨੇਡਾ।
ਮੈਂ ਕਿਹਾ ਭਾਰਤ ਦੀ ਸਭ ਤੋਂ ਮਹਿੰਗੀ ਥਾਂ।
ਲੈ ਕੇ ਕਿੱਥੇ ਗਿਆ?
ਪੈਟਰੋਲ ਪੰਪ ਤੇ।
ਬਸ ਕਰ ਜਾ।
ਉਹੀ ਮਹਿੰਗਾ ਏ, 5 ਰੁਪਈਏ ਪਰਸੋਂ ਵਧਿਆ, 93 ਦਾ ਹੋ ਗਿਆ। ਉਹ ਮੈਂ ਦੋ ਗੇੜੇ ਸਾਈਕਲ ਤੇ ਪਾ ਕੇ ਪੈਟਰੋਲ ਪੰਪ ਤੇ ਕਢਾਤੇ।
ਫੇਰ?
ਫੇਰ ਘਰੇ ਲਾਤੀ।
ਕੀ ਕਹਿੰਦੀ?
ਘਰੇ ਆ ਕੇ ਕਹਿੰਦੀ।
ਆ ਕੀ ਕਹਿੰਦੀ?
ਕਹਿੰਦੀ ਮੈਨੂੰ ਕਿਸੇ ਹੋਰ ਮਹਿੰਗੀ ਥਾਂ ਘੁਮਾਓ।
ਉਦੋਂ ਵੀ ਮਹਿੰਗੀ ਥਾਂ ਤੇ।
ਮੈਂ ਘੁਮਾ ਲਿਆਂਦੀ।
ਘੁਮਾਈ ਕਿੱਥੇ?
ਗੈਸ ਏਜੰਸੀ ਚ। ਸਾਡੇ ਪਿੰਡ ਚ ਇੱਕ ਗੈਸ ਏਜੰਸੀ ਹੈ ਅਮਨਦੀਪ ਦੀ, ਮੇਰਾ।
ਦੋਸਤ ای اے، اوتھے گھما لیاندی۔ میں کہیا 50 روپئے ایہہ ودھیا اے۔ ایہہ 810 دا ہو گیا۔ اگلیاں نے سبسڈی وی کٹ تی۔
لعنتیا، کل رولا جیہا پائی بیٹھا سی پٹرول پمپ والا نال۔
اوہ پمپ والے نال لڑ پیا۔
کی کہیا؟
میں سکوٹر چکیا۔
سکوٹر۔
میں کہیا بھائی ہنے ہنے آیا سائیکل تے۔ آہو۔ اوہ پتا نہیں کنے کلومیٹر ਚੱਲ کے ਸਾਈਕਲ ਤੇ ਆ ਗਿਆ۔
صحیح گل آ۔
میں سکوٹر ਤੇ آؤن لگا۔
ہاں، فیر؟
میں پمپ ਤੇ جا وڑیا۔
توں پمپ تے گیا۔
میں کہیا جی ایہہ چ ਤੇਲ ਪਾਓ، ਦਿੱਲੀ ਜਾਣਾ۔
تیل پاؤ، دلی جانا۔
دھرنے ਤੇ آؤنا سی۔
آہو، فیر؟
میں پمپ والے نوں پچھیا کنے دا لیٹر؟
اوہ کی کہندے؟
کہندے جی 93 ਦਾ۔
اوئے ہوئے ہوئے ہوئے، وی اگ لگی پئی آ۔
میرا تراہ نکل گیا۔
نکلنا ای سی مراسیا فیر۔
میں جیب چ ماریا ہتھ۔
فیر؟
روپئیے کڈھے 10۔
توں کی کہیا؟
میں کہیا آہ لو جی 10 روپئیے۔
کی کرنا؟
بس ਮੇਰੇ ਫੰਬਾ ਲਾ دیو۔ اک امبالیوں لوا لاں گے، دوجا ایتھوں لوا لاں گے۔
بس کر جا۔
30 ਚ ਸਿੰਘੂ پہنچ جاں گے۔ تن آؤندے ہوئے لوا لوں، 60 چ آؤن جان ہو جو۔
صحیح گل آ۔
اینا مہنگا کتھوں پوائیے؟ او مراسیا، ایدوں پہلاں تن گیڑے میں ایتھے کڈھ گیا۔
اچھا، فیر؟
او میں ایتھے تن گیڑے کڈھ گیا۔
تن گیڑے کڈھیا، پورا واقعہ دس۔
او میں پنڈوں تریا اے چڑکوں۔
چڑکوں تریا۔
میں موگے پہنچ گیا۔
موگے پہنچیا۔
موگیوں ڈگدا ڈھیندا لدھیانے آ گیا۔
لدھیانے آ گیا۔
لدھیانے جا کے میں کنڈکٹر نوں پچھیا اے۔
کی کہندا؟
میں کہیا جی دلی نوں کیہڑی ٹرانسپورٹ جاندی اے؟
اوہ کی کہندا؟
کہندا اکو ای ٹرانسپورٹ جاندی۔
اوہ کیہڑی آ؟
میں کہیا گھریلو ٹرانسپورٹ؟
پن بس؟
آپدی ٹرانسپورٹ؟
آربٹ۔
شان و شوکت نال چلدی۔
چلدی کیہڑی آ؟
Farmer transport. ہریک پنڈوں جاندی اے۔ اک ٹریکٹر مگر دو ٹرالیاں۔ جیہدے نال مرضی چڑھ جاؤ۔ اگلے لنگر وی چھکاؤندے، سدھا سنگھو بارڈر لاہندے۔ اوئے آؤندیاں نوں راجےوال صاحب بولدے ہوندے آ۔
کی کہندے آ؟
کہندے اسیں تاں کمیٹی منگی نہیں، سپریم کورٹ نے دھکے نال ای دے تی۔ پہلاں سرکار نے قانون دھکے نال دے تے۔
صحیح گل آ۔
اسیں ایہناں دا اچار پائیے؟ پراں چلھے لاؤ، نالے آپدا کھیڑا چھڈاؤ۔
صحیح گل آ۔
ایویں اسیں ٹھنڈ چ بیٹھے۔
صحیح گل آ۔
او مراسیا۔
او جان تی، اپنے جان دا ویلا ہو گیا ای۔
تے جاندا جاندا کوئی سنا دے۔
او ایہناں نوں جاندے جاندے کوئی چنگا سنا چلیے۔
سنا دے۔
لے سن لے۔
آؤن دے۔
او کھیتاں دا ڈرنا بول پیا۔
آہا، کھیتاں دا ڈرنا بول پیا۔ پتا ڈرنا کی ہوندا اے؟ جیہڑا ساڈے کھیتاں دی راکھی کردا اے کھڑا ہوندا اے، اوہ بول پیا۔
او کھیتاں دا ڈرنا بول پیا، جے ہن توں کرتیا ڈول گیا، فیر تیری موت یقینی اے۔
آہا۔
او فیر تیری موت یقینی اے، سرکار اے بڑی کمینی اے، کوئی سمجھوتا کرنا نہیں۔
کوئی سمجھوتا کرنا نہیں۔
کوئی سمجھوتا کرنا نہیں، حاکم دے ظلم نوں جرنا نہیں، سچ دے سنگرام نے ہرنا نہیں۔ توں ڈولیں نہ، بس لڑدا رہ۔
ਚੱਕ ਬਾਂਹ ਉਤਾਂਹ ਨੂੰ, ਜ਼ਿੰਦਾਬਾਦ ਕਹਿ، ਜ਼ਿੰਦਾਬਾਦ ਕਹਿ۔ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਬਹੁਤ ਬਹੁਤ ਧੰਨਵਾਦ।
کیا بات۔
ਸਾਂਝੀ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ ਤੁਹਾਡੇ ਰੂਬਰੂ ਹੋਣ ਦਾ। ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੜ੍ਹਦੇ ਹਾਂ, ਮੈਂ ਤੇ ਮੇਰਾ ਸਾਥੀ ਇਕਬਾਲ, ਡਿਪਾਰਟਮੈਂਟ ਆਫ ਇੰਡੀਅਨ ਥੀਏਟਰ ਦੇ ਵਿੱਚ ਥੀਏਟਰ ਦੀ ਐਮਏ ਕਰ ਰਹੇ ਹਾਂ। ਅਸੀਂ ਪਿਛਲੇ 5 ਮਹੀਨਿਆਂ ਤੋਂ, ਜਦੋਂ ਤੋਂ ਅੰਦੋਲਨ ਚੱਲ ਰਿਹਾ ਹੈ, ਉਦੋਂ ਤੋਂ ਆਪਣੇ ਨਾਟਕਾਂ ਰਾਹੀਂ, ਆਪਣੇ ਗੀਤਾਂ ਰਾਹੀਂ, ਆਪਣੇ ਇਸ ਭੰਡ ਦੀ ਪੇਸ਼ਕਾਰੀ ਰਾਹੀਂ ਲੋਕਾਂ 'ਚ ਆਪਣੀ ਗੱਲ ਕਹਿ ਰਹੇ ਹਾਂ ਤੇ ਲੋਕਾਂ ਨੂੰ ਕਹਿ ਰਹੇ ਹਾਂ ਕਿ ਦਿੱਲੀ ਆਓ, ਆਪਣੇ ਹੱਕਾਂ ਲਈ ਆਪਣੀ ਆਵਾਜ਼ ਨੂੰ ਬੁਲੰਦ ਕਰੋ।
ਓਏ ਵਧੀਆ ਯਾਰ, ਪੜ੍ਹੇ ਲਿਖੇ ਬੰਦੇ ਨੇ ਯਾਰ, ਹੈਂ?
ਕੈਸੀ ਗੱਲ!
ਬਾਜਵਾ ਸਾਹਿਬ।
ਸਲੂਟ ਹੈ ਯਾਰ ਇਸ ਬੰਦੇ ਨੂੰ।
ਸਲੂਟ ਹੈ ਯਾਰ, ਪੜ੍ਹੇ ਲਿਖੇ ਬੰਦੇ ਨੇ।
ਅੱਛਾ, ਪੰਜਾਬ ਯੂਨੀਵਰਸਿਟੀ 'ਚ ਡਿਪਾਰਟਮੈਂਟ ਹੈ ਨਾ ਜਿਹਦਾ ਮਤਲਬ
ਹਾਂ, ਉੱਥੇ ਹਰ ਚੀਜ਼ ਦਾ ਡਿਪਾਰਟਮੈਂਟ ਹੈ। ਤੁਸੀਂ ਫਿਲਮ ਇੰਡਸਟਰੀ 'ਚ ਜਾਣਾ ਹੈ, ਤੁਸੀਂ ਸਿੰਗਿੰਗ, ਤੁਸੀਂ ਕਾਮੇਡੀ, ਮੇਰੇ ਖਿਆਲ 'ਚ ਇਹਦਾ ਵੀ ਆਹ ਜਿਹੜਾ ਭੰਡ ਮਤਲਬ ਇਸ ਤਰ੍ਹਾਂ ਦਾ ਕਾਮੇਡੀ ਕਰਦੇ ਨੇ, ਇਹਦਾ ਵੀ ਡਿਪਾਰਟਮੈਂਟ
ਨੇ। ਪਾਕਿਸਤਾਨ 'ਚ ਵੀ ਹੈਗੇ।
Politician
NCA ਨਾ, ਨੈਸ਼ਨਲ ਕਾਲਜ ਆਫ ਆਰਟਸ, ਔਰ ਉਹਦੇ 'ਚ ਵੀ ਬੜੇ ਅੱਛੇ ਲੋਕ ਜਾਂਦੇ ਨੇ।
ਲੇਕਿਨ ਇਹ ਹੈ ਕਿ ਯਾਰ ਕਮਾਲ ਸੀ।
ਜਿਹੜੀਆਂ
ਚੱਸ ਕਰਾ ਤੀ ਉਹਨੇ, ਚੱਸ ਕਰਾ ਤੀ।
ਇਹ ਐਸੀਆਂ ਜੁਰਤ ਵਾਲੀਆਂ ਗੱਲਾਂ ਨੇ ਕਿ ਜਿਹੜੇ ਨਾਰਮਲੀ ਉੱਥੇ ਦੇ ਲੋਕ ਨੇ ਨਾ, ਉਹ ਲੋਕਾਂ ਅੱਗੇ ਕਹਿਣ ਲੱਗੇ ਡਰਦੇ ਨੇ। ਬਿਲਕੁਲ। ਲੇਕਿਨ ਉਹਨਾਂ ਨੇ ਸਟੇਜ ਦੇ ਉੱਪਰ ਆ ਕੇ ਹਰ ਬੰਦੇ ਕਿਸੇ
ਬਹੁਤ ਵਧੀਆ ਯਾਰ, ਮਜ਼ਾ ਆਇਆ। ਬਹਰਹਾਲ ਇੰਨੀ ਦੇਰ ਦਾ ਮਤਲਬ ਹੋ ਗਿਆ, 2-2.5 ਸਾਲ ਹੋ ਗਏ ਨੇ ਤੇ ਉਸ ਤੋਂ ਬਾਅਦ ਸਾਡੇ ਕੋਲ ਵੀਡੀਓ ਅੱਜ ਪਹੁੰਚਿਆ ਤੇ ਅਸੀਂ ਵੇਖਿਆ, ਪਰ ਨਜ਼ਾਰੇ ਆ ਗਏ, ਚੱਸ ਆ ਗਈ, ਸਵਾਦ ਆ
ਬੜਾ ਮਜ਼ਾ ਆਇਆ।
ਅੱਛਾ, ਮੇਰੇ ਮੂੰਹ ਦੀ ਤੂੰ ਗੱਲ ਕੀਤੀ ਕਿ ਯਾਰ ਇਹ ਵੀਡੀਓ ਸਾਡੇ ਕੋਲੋਂ ਮਿਸ ਕਿਵੇਂ ਹੋਈ ਆ, ਕਿ ਅਸੀਂ ਵੇਖੀ ਕਿਉਂ?
ਅੱਛਾ, ਇਹੋ ਜਿਹੀ ਵੀਡੀਓ ਲੱਭੀ ਨਹੀਂ ਆਪਾਂ ਨੂੰ ਕਦੀ, ਹਾਲਾਂਕਿ
ਦਿੱਤੀ ਕਿਤੇ ਆਈ ਨਹੀਂ ਗੀ, ਕਿਸੇ ਨੇ ਭੇਜੀ ਨਹੀਂ ਗੀ ਉਦੋਂ ਤੱਕ, ਤੇ ਅੱਜ ਆਈ ਹੈ ਤੇ ਬੜਾ ਸਵਾਦ ਆਇਆ ਵੇਖਣ ਦਾ, ਬੜਾ ਮਜ਼ਾ ਆਇਆ।
ਅੱਛਾ, ਵਕੀਲ ਵਾਲੀ ਗੱਲ ਸਭ ਤੋਂ ਮਜ਼ੇ ਦੀ ਸੀ।
ਹਾਂ, ਵਕੀਲ ਨੇ ਆਖਿਆ ਮੈਂ ਸਹੀ ਹੈ ਤੇਰਾ ਭਾਈ, ਇਹੀ ਕੰਮ ਹੈ ਤੇਰਾ, 5000 ਕਰਾ ਦੇਣਾ।
ਪਹਿਲੀ ਪੇਸ਼ੀ।
ਹਾਂ, ਪਹਿਲੀ ਪੇਸ਼ੀ। ਟਾਈਮ ਵੀ ਤੇਰਾ ਬਚਾਉਣਾ ਸੀ।
ਨਹੀਂ ਯਾਰ, ਬਾਕੀ ਉਹਨਾਂ ਦੀ ਜੁਰਤ ਨੂੰ ਸਲਾਮ ਆ, ਠੀਕ ਆ। ਔਰ ਮੈਂ ਬੜਾ ਸ਼ੌਕਡ ਹੋਇਆ ਕਿ ਉਹਨਾਂ ਨੇ ਕਿਹਾ ਅਸੀਂ ਸਟੂਡੈਂਟਸ ਵੀ ਲਾਈਕ ਸਟੂਡੈਂਟਸ।
ਹਾਂ ਹਾਂ, ਮਤਲਬ
ਉਸ ਚੀਜ਼ ਦੇ ਉੱਪਰ ਬਹੁਤ ਜ਼ਿਆਦਾ ਸ਼ੌਕਡ ਹੋਇਆ।
ਜ਼ਬਰਦਸਤ, ਬਹੁਤ ਅੱਛਾ।
ਬਹੁਤ ਵਧੀਆ ਕੰਮ ਸੀ ਯਾਰ ਇਹਨਾਂ ਦਾ, ਠੀਕ ਆ। ਫਿਰ ਉਹਨਾਂ ਨੇ ਕੋਈ ਬੰਦਾ ਨਹੀਂ ਛੱਡਿਆ, ਭਾਵੇਂ ਉਹ ਕੋਈ ਐਕਟਰ ਆ,
ਔਰ ਇਹ ਤੁਹਾਨੂੰ ਪਤਾ ਹੈ, ਇਹ ਮੁਸਲਿਮ ਸਨ।
ਹਾਂ, ਮੁਸਲਿਮ।
ਮੁਸਲਿਮ ਸਨ ਦੋਵੇਂ। ਦੋਵੇਂ ਮੁਸਲਿਮ ਸਨ, ਕਿਉਂਕਿ ਉਹਨਾਂ ਨੇ ਭਾਈ ਮਰਦਾਨਾ ਜੀ ਹੋਣਾਂ ਦੀ ਗੱਲ ਕੀਤੀ ਆ ਕਿ ਉਹ ਬਾਬਾ ਜੀ ਹੋਣਾਂ ਦੇ ਨਾਲ ਭਾਈ ਮਰਦਾਨਾ ਜੀ ਉਹ ਸਾਥ ਦਿੱਤਾ ਸੀ।
ਬਾਬਾ ਜੀ ਦਾ ਜ਼ਿਕਰ ਕੀਤਾ ਨਾ।
ਅੱਜ ਅਸੀਂ ਜਿਹੜਾ, ਅਸੀਂ ਵੀ ਅੱਜ ਸਿੱਖ ਭਰਾਵਾਂ ਦੇ ਨਾਲ ਖਲੋਤੇ ਆਂ, ਉਹਨਾਂ ਦਾ ਸਾਥ ਦੇਣ ਡਏ ਆਂ। ਤੇ ਬਾਕੀ ਨਾਲੇ ਉਹਨਾਂ ਇਕਬਾਲ ਨਾਮ ਵੀ ਦੱਸਿਆ ਆਪਣੇ ਸਾਥੀ ਦਾ, ਮੈਂ ਤੇ ਇਕਬਾਲ ਜਿਹੜਾ ਹੈ ਮਤਲਬ ਐਸੀ ਫਲਾਣੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਹੈ ਉਹ ਸਟੂਡੈਂਟ ਆ। ਤੇ ਬਾਕੀ ਬਹੁਤ ਵਧੀਆ, ਵੇਖੋ ਜੀ, ਇਹੀ ਭਾਈਚਾਰਾ ਸਾਡਾ ਆਪਸ ਦੇ ਵਿੱਚ।
ਮੇਲ ਮਿਲਾਪ ਜਿਹੜਾ ਕਿ
ਸਾਡੀ ਮੇਨ ਚੀਜ਼ ਸਾਨੂੰ ਆਪਸ 'ਚ ਜਿਹੜਾ ਹੈ ਨਾ ਜੋੜਦੀ ਹੈ, ਉਹ ਸਾਡੀ ਬੋਲੀ ਹੈ, ਮਾਂ ਬੋਲੀ ਹੈ, ਜਿਹਦੇ ਥਰੂ ਜੇ ਸਾਡੀ ਪੰਜਾਬੀ ਹੈ, ਸਾਡੀ ਪੰਜਾਬੀਅਤ ਹੈ, ਜਿਹਦੇ ਥਰੂ ਅਸੀਂ ਇੱਕ ਦੂਜੇ ਨਾਲ ਜੁੜੇ ਹਾਂ ਤੇ ਸਾਨੂੰ ਇਹ ਬਾਰਡਰ, ਇਹ ਚੀਜ਼ਾਂ ਜਿਹੜੀਆਂ ਨੇ ਵੰਡ ਨਹੀਂ ਸਕਦੀਆਂ।
ਸਜਾਦ ਭਾਈ, ਇਸ ਚੀਜ਼ ਨੂੰ ਖਤਮ ਕਰਨ ਵਾਸਤੇ ਨਾ ਬਹੁਤ ਟਾਈਮ ਤੋਂ ਕੋਸ਼ਿਸ਼ਾਂ ਸਟਿਲ ਅੱਜ ਤੱਕ ਜਾਰੀ ਨੇ।
ਬਾਕੀ ਚਲੋ, ਅਗਲੇ ਵੀਡੀਓ 'ਚ ਆਪਾਂ ਆਉਂਦੇ ਹਾਂ ਜੀ। ਰੱਖੋ ਆਪਣਾ ਖਿਆਲ ਤੇ ਹੱਸਦੇ ਰਹੋ, ਵਸਦੇ ਰਹੋ ਜੀ।
ਬਿਲਕੁਲ ਜੀ।